ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਬਲੌਗ ਦੀ। ਟਾਈਮ ਸਾਢੇ ਗਿਆਰਾਂ ਹੋ ਗਏ ਆ ਤੇ ਅਸੀਂ ਜਾਣਾ ਸੀਗਾ ਸ਼ਹਿਰ ਨੂੰ, ਲੈਸਾਂ ਲੂਸਾਂ ਹੀ ਲੈਣੀਆਂ ਸੀ ਸੂਟਾਂ ਦੀਆਂ, ਤੇ ਟਾਈਮ ਜ਼ਿਆਦਾ ਹੋ ਗਿਆ ਹੈ। ਕਿਸੇ ਨਾਲ ਇੱਧਰ ਚਾਚੀ ਹੁਣਾਂ ਨਾਲ ਜਾਣਾ ਪੈ ਗਿਆ ਕਿਤੇ, ਨਹੀਂ ਤਾਂ ਅਸੀਂ ਸਵੇਰੇ ਟਾਈਮ ਨਾਲ ਚੱਲ ਜਾਣਾ ਸੀ। ਤੇ ਹੁਣ ਚੱਲੇ ਆ, ਪਾਣੀ ਜਿਹਾ ਪਾ ਕੇ ਹਟੇ ਠੰਡਾ ਸਕੂਟਰੀ ਤੇ। ਤੇ ਇਹਦੇ ਵੀ ਫਿਰ ਮੈਂ ਆਹੀ ਇੱਦੀ ਘਰ ਦੇ ਕੱਪੜੇ ਜਿਹੇ ਪਾਤੇ ਸੀ। ਮੈਂ ਕਿਹਾ ਐਵੇਂ ਗਰਮੀ ਹੈਗੀ ਆ ਨਾ, ਨਿਆਣਾ ਫਿਰ ਉਹ ਹੁੰਦਾ ਜੀਨ ਜੇ ਇਹਦੇ ਉਹ ਪਾ ਦਈਦੀਆਂ ਨਿੱਕਰਾਂ ਜਿਹੀਆਂ ਉਹਦੇ ਨਾਲ।
ਸਾਵਰ ਚੱਲ।
ਤੇ ਕੱਪੜੇ ਮੈਂ ਧੋ ਕੇ ਪਾ ਹੁਣੇ ਹੀ ਪਾਏ ਆ, ਹੁਣ ਆ ਕੇ ਲਾਉਂਗੀ।
ਚੱਲ ਚੱਲੀਏ।
ਹਜੇ ਸਾਨੂੰ ਅੱਧਾ ਘੰਟਾ ਕੁ ਲੱਗ ਜਾਣਾ ਆ। ਤੇ ਬਾਕੀ ਆ ਕੇ ਕਰਦੇ ਆ ਕੋਈ ਗੱਲਬਾਤ ਉੱਥੇ, ਜੇ ਬਣਿਆ ਵਲੌਗ ਤਾਂ ਬਣਾਉਂਗੀ, ਨਹੀਂ ਤਾਂ ਨਹੀਂ, ਕਿਉਂਕਿ ਧੁੱਪ ਬਹੁਤ ਜ਼ਿਆਦਾ ਆ। ਤੇ ਚੱਲੀਏ। ਇਹਨੇ ਚਾਬੀਆਂ ਕਿੱਥੇ ਸੁੱਟੀਆਂ ਆ ਸਮਰ? ਇਹਦੀਆਂ ਚਾਬੀਆਂ ਪੁੱਤ ਇਹਦੀਆਂ ਹੈ ਕਿੱਥੇ ਆ?
ਆਹ ਪਈਆਂ ਬਾਹਰ। ਆ ਟਾਕੀ ਤੇ ਪਈਆਂ ਆ ਬਾਹਰ।
ਉਹਦੇ ਕਿੱਥੇ ਰੱਖੀਆਂ ਆ? ਬਸ ਕੁਛ ਹੋਰ ਤਾਂ ਨਹੀਂ ਚੱਕਣਾ? ਇਹਦੇ ਪੈਰਾਂ 'ਚ ਨਹੀਂ ਕੁਛ ਪਾਉਣਾ ਸੀ? ਕੀ ਪਾਵਾਂ ਹੁਣ? ਆ ਚੱਪਲਾਂ ਪਾ ਲਾ ਏ। ਹਾਂਜੀ ਜੀ, ਅਸੀਂ ਆ ਗਏ ਸੀਗੇ ਘੰਟੇ ਕੁ ਬਾਅਦ, ਡੇਢ ਕੁ ਘੰਟਾ ਸਾਡਾ ਲੱਗ ਗਿਆ ਉੱਥੇ ਜੰਗੀ ਸਿੰਘੇ। ਤੇ ਲੈਸਾਂ ਵਗੈਰਾ ਮਿਲ ਗਈਆਂ ਸੀਗੀਆਂ, ਲੈ ਆਏ ਸੀ। ਤੇ ਡੇਢ ਵਜੇ ਆਏ ਘਰ, ਰੋਟੀ ਰੂਟੀ ਖਾਧੀ ਤਾਂ ਫਿਰ ਮੈਂ ਸੂਟ ਕੱਟ ਕੇ ਨਾਲ ਹੀ ਲੱਗ ਪਈ ਸੀ ਸੀਣ, ਤੇ ਕਿਉਂਕਿ ਸਵੇਰ ਨੂੰ ਇਹ ਦੇਣਾ ਆ ਸੂਟ। ਤੇ ਸਲਵਾਰ ਬਸ ਸੀ ਹੋ ਗਈ ਆ, ਹੁਣ ਮੈਂ ਜੈਂਪਰ ਸੀਣਾ ਆ ਤੇ ਬਾਕੀ ਦਾਲ ਸਬਜ਼ੀ ਬਣਾਉਣੀ ਆ। ਮੈਂ ਭੇਜ ਦਿੱਤੇ ਸੀ ਛੋਲੇ ਕਾਲੇ ਤੇ ਮੰਮੀ ਨੇ ਲੈ ਕੇ ਆਹ ਭੇਜ ਦਿੱਤੀਆਂ ਵੱਟਾਂ, ਘੀਆ ਕੀ ਕਹਿੰਦੇ ਇਹਨੂੰ, ਘੀਆ। ਤੇ ਹੁਣ ਇਹ ਵੀ ਬਣਾਉਣਾ ਪੈਣਾ। ਉੱਦਾਂ ਤਾਂ ਇਹ ਆ ਵੀ ਚੱਲ ਇਹ ਥੋੜ੍ਹੀ ਬਣਨੀ ਸੀ ਸਬਜ਼ੀ, ਤੇ ਚਲੋ ਸਵੇਰ ਨੂੰ ਡੱਬਿਆਂ 'ਚ ਵੀ ਪਾਉਣੀ ਹੁੰਦੀ ਆ, ਫਿਰ ਦੁਪਹਿਰਾ ਵੀ ਰੋਜ਼ ਹੀ ਬਣਦਾ ਆ ਕੁਛ ਨਾ ਕੁਛ, ਤੇ ਇਸ ਕਰਕੇ ਆਪਾਂ ਫਿਰ ਛੋਲੇ ਵੀ ਬਣਾ ਲਾਂਗੇ ਥੋੜ੍ਹੇ ਜਿਹੇ ਹੀ, ਜ਼ਿਆਦਾ ਨਾ ਬਣਾਵਾਂਗੇ, ਤਰੀ ਤੂਰੀ ਨਾ ਪਾਵਾਂਗੇ ਇੰਨੀ। ਤੇ ਬਾਕੀ ਸਮਰ ਖੇਡਣ ਲੱਗਾ ਆ, ਨਾਲ ਹੀ ਮੈਂ ਨਾਟਕ ਲਾਇਆ ਆ ਤੇ ਨਾਲ ਹੀ ਮੈਂ ਸੀਨ ਜਾਂਦੀ ਆ। ਤੇ ਬਾਕੀ ਥੋੜ੍ਹਾ ਟਾਈਮ ਅੱਧਾ ਪੌਣਾ ਘੰਟਾ ਹੋਰ ਸੀ ਕੇ ਫੇਰ ਮੈਂ ਉੱਠਦੀ ਆ, ਫੇਰ ਰਸੋਈ ਦੇ ਕੰਮਾਂ ਦੁਆਲੇ ਲੱਗਦੇ ਆ। ਜਦ ਤੱਕ ਤੁਸੀਂ ਪਾਣੀ ਪੂਣੀ ਭਰ ਲਓ ਟੈਂਕੀ 'ਚ।
ਪੱਤੇ ਸਾਰੇ ਖਰਾਬ ਹੋ ਗਏ ਸੀ ਬਤਾਊਆਂ ਦੇ, ਇੱਦਾਂ ਹੋ ਗਏ, ਪਤਾ ਨਹੀਂ ਇਹਨਾਂ ਨੂੰ ਕਿਹੜੀ ਬਿਮਾਰੀ ਲੱਗ ਗਈ। ਸਵੇਰੇ ਕੱਟੇ ਸਾਰੇ ਕੱਢਤੇ। ਉਹ ਸੀ ਇੱਕ ਬਤਾਊਂ, ਕੁਛ ਇਹਦੇ ਖਰਾਬ ਹੋਏ ਸੀ, ਕੁਛ ਉਹ ਵਾਲੇ ਦੇ ਖਰਾਬ ਹੋਏ ਸੀ। ਭਿੰਡੀਆਂ ਵੀ ਐਵੇਂ ਹੀ ਛੇ ਚਾਰ ਜਿਹੀਆਂ ਹੋਈਆਂ ਹੋਈਆਂ ਹੀ ਨਹੀਂ ਸਬਜ਼ੀਆਂ ਐਤਕੀ ਨਹੀਂ ਹੋਈਆਂ, ਐਵੇਂ ਹੀ। ਮਿਰਚਾਂ ਹੋ ਜਾਂਦੀਆਂ ਹਰੇਕ ਵਾਰੀ। ਆਹ ਸ਼ਿਮਲਾ ਮਿਰਚਾਂ ਦੇ ਬੂਟੇ ਪਿਛਲੀ ਵਾਰ ਵੀ ਲਿਆਂਦੇ ਸੀ, ਲਾਏ ਸੀ, ਉਹ ਵੀ ਇੱਥੋਂ ਵਧੇ ਹੀ ਨਹੀਂ, ਐਡੇ ਐਡੇ ਇੱਥੋਂ ਵੀ ਇੱਥੇ ਕੀ ਰਹਿ ਗਏ। ਆਹ ਐਤਕੀ ਵੀ ਲਿਆਂਦੇ ਆ, ਆਹ ਇੱਥੇ ਕੀ ਰਹਿ ਗਿਆ, ਆਹ ਦੇ ਆਹ ਇੱਥੇ ਕੁ ਰਹਿ ਗਿਆ, ਇੱਕ ਉੱਧਰ ਆ, ਇੱਕ ਆਹ ਆ। ਮਾੜੇ ਜਿਹੇ ਤੁਰਿਆ ਜ਼ਰੂਰ, ਇਹਨੂੰ ਫੁੱਲ ਜਿਹੇ ਲੱਗਦੇ ਆ, ਉਹ ਫੇਰ ਖਤਮ ਹੋ ਗਈ। ਦੂਜੀਆਂ ਮਿਰਚਾਂ ਹੀ ਸਹੀ ਆ ਅਜੇ ਉਹ ਵਾਲੀਆਂ। ਜਾਮਣ ਕਿੱਡੀ ਹੋ ਗਈ, ਇੱਕ ਨਹੀਂ ਲੱਗੀ ਅਜੇ। ਓਏ
ਪਾਪਾ।
ਹਾਂਜੀ, ਅੱਜ ਕੀ ਖਾਧਾ ਸੀ? ਕਿਹੜੀ ਆਈਚ ਆਈਸਕ੍ਰੀਮ ਖਾਧੀ ਸੀ। ਕੀ ਖਾਧਾ ਸੀ? ਕੀ ਖਾਧਾ ਸੀ ਸ਼ਮਾ ਨੇ? ਠੀਕ ਹੈ, ਫੇਰ ਦੱਸੀ ਕੀ ਖਾਧਾ ਸੀ? ਆਈਚ ਸਮਾ ਲਵ you. ਤੂੰ ਵੀ ਖਾ ਦੇ। ਅਮਰੂਦਾਂ ਨੂੰ ਆ ਬਿਮਾਰੀ ਬੜੀ ਲੱਗੀ ਉਹ ਆ, ਪਤਾ ਨਹੀਂ ਅਮਰੂਦ ਲੱਗੇ ਬਹੁਤ ਪਰ ਆ ਆਹ ਬਿਮਾਰੀ ਦਾ ਇਲਾਜ ਹੈਗਾ ਤਾਂ ਕੋਈ ਪਤਾ ਲੱਗੇ। ਸਾਰੇ ਹੀ ਖਰਾਬ ਹੋਈ ਜਾਂਦੇ, ਲੱਗੇ ਬਹੁਤ ਆ, ਪਤਾ ਨਹੀਂ ਕੀ ਚੱਕਰ ਆ। ਇੱਧਰ ਤਾਂ ਲੱਗ ਗਿਆ ਪਾਣੀ, ਇੱਧਰ ਛਿੱਟਿਆ।
ਹੂੰ ਨਹੀਂ, ਉਹ ਸਹੀ ਤਾਂ ਹੈ। ਇੱਕ ਤਾਂ ਇਹ ਬਹੁਤ ਤੰਗ ਕਰਦਾ ਜਦੋਂ ਪਾਣੀ ਛੱਡ ਲਓ ਨਾ, ਬਹਾਨੇ ਲੱਭਦਾ ਰਹਿੰਦਾ, ਮੈਨੂੰ ਆਹ ਕਰ ਦੋ, ਮੈਨੂੰ ਗਲਾਸ ਭਰ ਦੋ, ਕਦੀ ਕੁਛ ਕਰ ਦੋ। ਚੱਲ ਹੁਣ ਭੱਜ। ਹਾਂਜੀ, ਇੱਥੇ ਖੇਡਦਾ ਆ। ਕੁੱਕਰ 'ਚ ਧਰੇ ਆ ਅੰਬ, ਉਹਦੀ ਉਹ ਆਈਟਮ ਜੀ ਬਣਾਉਣੀ ਆ ਅੱਜ।
ਹਾਂਜੀ, ਅੱਜ ਲੇਟ ਹੋ ਗਏ ਆ ਦਾਲ ਸਬਜ਼ੀ ਨੂੰ।
ਸ਼ਮਾ
ਛੋਲੇ ਉਬਾਲਣੇ ਤਾਂ ਰੱਖੇ ਹੋ ਸੀਗੇ, ਬਾਏ ਕਰਦੇ ਤਾਂ ਉਹ ਛੋਲੇ ਤਾਂ ਉਬਲ ਗਏ ਆ, ਹੁਣ ਤੜਕਾ ਹੀ ਲਾਉਣਾ ਆ ਤੇ ਸੂਟ ਤਿਆਰ ਕਰਕੇ ਭੇਜਿਆ ਆ। ਹਾਏ ਹਾਏ,
ਆਈਸੀ ਆਈਸੀ
ਸੂਟ ਭੇਜਣਾ ਸੀ ਇੱਕ ਅੱਜ ਤਿਆਰ ਕਰਕੇ, ਉਹ ਭੇਜਿਆ ਆ, ਤਾਂ ਕਰਕੇ ਲੇਟ ਹੋ ਗਏ।
ਸ਼ਮਰ ਆਈਸੀ ਆਈਸੀ।
ਇੱਕ ਹੁਣ ਹੋਰ ਆ ਦਾ ਸਲਵਾਰ ਸੀ, ਉਹ ਵੀ ਜੈਂਪਰ ਰੈਡੀ ਕਰਨਾ ਆ, ਉਹ ਸਵੇਰ ਨੂੰ ਦੇਣਾ ਆ। ਤੇ ਬਸ ਤੜਕੇ ਤੁੜਕੇ ਆ ਰੋਟੀ ਪਾਣੀ ਦਾ ਕਰਕੇ ਤਾਂ ਫਿਰ ਮੈਂ ਸੀਣ ਬਹਿਣਾ ਆ।
ਹਾਂਜੀ। ਹੂੰ
ਉਹਦੇ ਕਹਿੰਦਾ ਮੈਂ ਆਉਣਾ ਵਿੱਚ,
ਉਹ ਉੱਥੇ ਜਾ ਕੇ ਆ ਫਿਰ।
ਇੱਥੇ ਖੜਾ ਹੋ। ਉਹ ਕੁੜੀ ਮੈਸਕਲ ਮਾਰਨ ਨੂੰ ਕਹਿੰਦੀ ਸੀ ਹੈ।
ਮੈਂ ਸਮਰ ਦੇ ਕਿੰਨਾ ਕਾਲਾ। ਪਤਾ ਨਹੀਂ, ਮੈਂ ਮੈਂ ਗਿਆ ਹੀ ਨਹੀਂ, ਮੈਂ ਤਾਂ ਇੱਥੇ ਦੁਕਾਨ ਕੋਲ ਖੜਾ ਸੀ। ਸਮਰ, ਮੈਂ ਚਿੱਟਾ, ਤੂੰ ਕਾਲਾ। ਕਾਲਾ ਕੌਣ ਆ? ਤੂੰ। ਮੈਂ ਚਿੱਟਾ, ਮੈਂ ਸੋਹਣਾ, ਤੂੰ ਗੰਦਾ। ਆਹ ਬਣਾਇਆ ਸੀ ਜੁਗਾੜ ਅੰਬਾਂ ਜਿਹਾਂ ਦਾ। ਉਹ ਗਰਮ ਆਹ ਛਾਣਨਾ ਪੈਣਾ, ਗਰਮ ਸੀਗਾ ਨਾ, ਉਬਾਲਿਆ ਸੀ।
ਆਮ ਪੰਨਾ, ਆਮ ਪੰਨਾ ਆ ਇਹਦਾ, ਆਮ ਪਾਪੜ ਵੀ ਬਣ ਜਾਣਾ ਏਦਾਂ ਥਾਲ 'ਚ ਪਾ ਦੋ ਨਾ।
ਨਹੀਂ ਆ, ਤੂੰ ਰਹਿਣ ਦੇ, ਰੱਖਣਾ ਇਹਨੂੰ ਇੱਦਾਂ ਹੀ ਫਰਿੱਜ 'ਚ ਰੱਖ ਲੈ, ਬੋਤਲ 'ਚ ਪਾ ਕੇ।
ਹਾਂ, ਉਹ ਛੋਟ ਕਾਸੇ 'ਚ ਪਾ ਕੇ ਰੱਖੋ ਨਾ, ਗੜ ਵਿੱਚ ਪਾ।
ਬੋਤਲ ਜਿਹੀ 'ਚ ਪਾ ਲਗੇ ਇਹ 'ਚ। ਨਹੀਂ, ਇਹਨੂੰ ਬੰਦ ਕਰਕੇ ਰੱਖਣਾ ਇਹਨੂੰ, ਢੱਕਣ ਲਾ ਕੇ।
ਹਾਂ,
ਛੋਟੀ ਬੋਤਲ ਜੀ ਕੋਈ ਲੈ ਕੇ ਉਹ 'ਚ ਪਾ ਲਾ।
ਪਾਣੀ ਉਹ ਉੱਥੇ ਪਈਆਂ। ਹਾਂਜੀ ਜੀ, ਆਪਾਂ ਛੋਲਿਆਂ ਨੂੰ ਤੜਕਾ ਲਾ ਲਿਆ ਤੇ ਹੁਣ ਦੂਜੇ ਪਾਸੇ ਆਪਾਂ ਰੱਖ ਦੇਣੇ ਆ ਉਹ ਚੌਲ ਉਬਲਣੇ, ਚੌਲ ਬਣਾਉਣੇ ਆ।
ਮੂੰਹ
ਰੋਟੀ ਖਾਣ ਨੂੰ ਜੀ ਨਹੀਂ ਕਰਦਾ ਹੈਗਾ। ਤੇ ਭਾਂਡੇ ਵੀ ਮੈਂ ਧੋ ਲਏ ਆ ਸਾਰੇ ਤੇ ਸਬਜ਼ੀ ਆਪਣੀ ਬਣਦੀ ਆ।
ਮੂੰਹ ਧੋ ਗਿਆ ਟੀ।
ਗਰਮੀ ਨਾਲ ਦੇਖੋ ਮੇਰਾ ਬੁਰਾ ਹਾਲ, ਇੱਦਾਂ ਲੱਗਦਾ ਜਿੱਦਾਂ ਮੂੰਹ ਧੋਤਾ ਹੁੰਦਾ ਪਾਣੀ ਨਾਲ।
ਪਰ ਇਹ ਸਾਰੀ ਗਰਮੀ ਆ, ਗਰਮੀ ਬਹੁਤ ਜ਼ਿਆਦਾ ਆਉਂਦੀ ਮੈਨੂੰ। ਰਸੋਈ 'ਚ ਹੈਗੀ ਵੀ ਬਹੁਤ ਜ਼ਿਆਦਾ। ਮਾੜਾ ਜਿਹਾ ਬਾਹਰ ਨਿਕਲੋ ਨਾ ਰਸੋਈ 'ਚ ਇੰਨਾ ਠੰਡਾ ਠੰਡਾ ਲੱਗਦਾ ਨਾ, ਬਾਹਰ ਠੰਡਾ ਆ ਵਿਹੜੇ 'ਚ ਤੇ ਗਰਮੀ ਅੰਦਰਾਂ 'ਚ ਸਾਡੇ ਜ਼ਿਆਦਾ ਆ। ਤੇ ਬਾਕੀ ਚਲੋ ਜੀ, ਹੁਣ ਚੌਲ ਚੂਲ ਰੱਖ ਲਈਏ ਉਬਲਣੇ ਤੇ ਫਿਰ ਮੈਂ ਸੀਣ ਲੱਗਦੀ ਆ। ਨਹਾ ਨੂਹ ਕੇ ਹੀ ਬਹਿੰਦੇ ਆ।